ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬੀਬੀ ਦਲੇਰ ਕੌਰ ਨੂੰ ਰੋਂਦੇ ਹੋਏ ਵੇਖ ਕੇ ਬੜਾ ਮਨ ਦੁਖੀ ਹੋਇਆ। ਦੁਨੀਆ ਇਨਸਾਨ ਨੂੰ ਕਿਸੇ ਜੋਗਾ ਨਹੀਂ ਛੱਡਦੀ। ਭਾਵੇਂ ਕੋਈ ਚੰਗਾ ਕਰ ਲਵੇ ਤਾਂ ਤੁਸੀਂ ਲੋਕ ਜਿਉਣ ਨਹੀਂ ਦਿੰਦੇ, ਕੋਈ ਸੱਚ ਦੇ ਰਾਹ ਤੇ ਤੁਰ ਪਵੇ ਤਾਂ ਤੁਸੀਂ ਜਿਉਣ ਨਹੀਂ ਦਿੰਦੇ, ਜੇ ਕੋਈ ਮਾੜਾ ਕਰ ਲਵੇ ਤਾਂ ਤੁਸੀਂ ਵੈਸੇ ਹੀ ਉਹਨੂੰ ਮਰਨ ਤੇ ਮਜਬੂਰ ਕਰ ਦਿੰਦੇ ਹੋ। ਲੇਡੀ ਪ੍ਰਚਾਰਕ ਤਾਂ ਪਹਿਲਾਂ ਹੀ ਖਤਮ ਹੋ ਚੁੱਕੀਆਂ ਨੇ, ਜੋ ਥੋੜੀ ਬਹੁਤੀਆਂ ਬਚੀਆਂ ਨੇ ਤੁਸੀਂ ਉਹਨਾਂ ਨੂੰ ਵੀ ਜਿਉਣ ਜੋਗਾ ਨਾ ਛੱਡੋ। ਇੱਕ ਪਾਸੇ ਅਸੀਂ ਕਹਿਣ ਨੂੰ ਬੋਲਦੇ ਹਾਂ ਕਿ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਦੂਜੇ ਪਾਸੇ ਅਸੀਂ ਬੀਬੀਆਂ ਨੂੰ ਪ੍ਰਚਾਰ ਦੇ ਦੌਰਾਨ ਧਮਕਾ ਰਹੇ ਹਾਂ। ਕਾਹਦੇ ਆਪਾਂ ਸਿੱਖ? ਕੱਲੇ ਸੱਤ ਅੱਠ ਦਿਨ ਸ਼ਹੀਦੀ ਦਿਹਾੜੇ ਦੇ ਸਟੇਟਸ ਲਾਉਣ ਦੇ ਨਾਲ ਸਿੱਖੀ ਨਹੀਂ ਨਿਭਣੀ। ਜੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹੋ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰਿਆ ਤਾਂ ਉਹਦੀ ਕਦਰ ਕਰੋ। ਜੇ ਉਸ ਭੈਣ ਦੇ ਕੋਲੋਂ ਜੇ ਪ੍ਰਚਾਰ ਤੁਹਾਨੂੰ ਨਹੀਂ ਆਉਂਦਾ ਠੀਕ ਲੱਗਿਆ, ਤੁਸੀਂ ਜਾ ਕੇ ਹੋਰ ਕੋਈ ਤਰੀਕਾ ਅਪਣਾਓ ਜਾਂ ਤੁਸੀਂ ਗੁੰਡਾਗਰਦੀ ਬਦਮਾਸ਼ੀਆਂ ਕਰੋਗੇ। ਪ੍ਰਚਾਰ ਦੇ ਦੌਰਾਨ ਉਹਨੂੰ ਧਮਕਾਇਆ ਅੱਜ ਜਾ ਰਿਹਾ ਆ ਕਿ ਤੂੰ ਜਿੱਥੇ ਸਟੇਜ ਤੇ ਪ੍ਰਚਾਰ ਕਰੇਂਗੀ ਉੱਥੇ ਆ ਕੇ ਅਸੀਂ ਤੈਨੂੰ ਦੇਖਾਂਗੇ। ਮੈਨੂੰ ਵੀ ਆਹੀ ਕੁਝ ਧਮਕੀਆਂ ਆਈਆਂ ਸੀਗੀਆਂ ਕਿ ਤੂੰ ਬੀਬੀ ਜਿਹੜੀ ਸਟੇਜ ਤੇ ਪ੍ਰਚਾਰ ਕਰ ਰਹੀ ਹੋਏਗੀ ਤੇਰੇ ਮੂੰਹ ਤੇ ਅਸੀਂ ਥੱਪੜ ਲਾ ਕੇ ਜਾਵਾਂਗੇ। ਸਾਨੂੰ ਪਤਾ ਅਸੀਂ ਅੰਦਰ ਆਪਣੇ ਅੱਜ ਤੱਕ ਕਿੰਨਾ ਦਰਦ ਲੈ ਕੇ ਬੈਠੇ ਹਾਂ, ਫਿਰ ਵੀ ਉੱਠ ਖਲੋਤੇ। ਦੁਨੀਆ ਨੇ ਬਹੁਤ ਚਾਹਿਆ ਕਿ ਅਸੀਂ ਪ੍ਰਚਾਰ ਆਪਣਾ ਬੰਦ ਕਰ ਦਈਏ, ਪਰ ਜਦੋਂ ਸਾਹਿਬਜ਼ਾਦਿਆਂ ਦਾ ਮੂੰਹ ਵੇਖਦੇ ਆ ਨਾ, ਉਹਨਾਂ ਦੇ ਭੋਲੇ ਭਾਲੇ ਮੂੰਹ ਨੂੰ ਵੇਖ ਕੇ ਹੀ ਅਸੀਂ ਅੱਜ ਤੱਕ ਪ੍ਰਚਾਰ ਦੇ ਰਾਹ ਤੇ ਤੁਰ ਰਹੇ ਹਾਂ। ਜੋ ਹਾਲਾਤਾਂ ਦੇ ਵਿੱਚੋਂ ਮੈਂ ਲੰਘੀ ਹਾਂ, ਅੱਜ ਉਸ ਭੈਣ ਨੂੰ ਲੰਘਦੇ ਹੋਏ ਵੇਖ ਕੇ ਮੇਰਾ ਦਿਲ ਅੰਦਰੋਂ ਬੜਾ ਰੋ ਰਿਹਾ ਹੈ। ਅੱਜ ਮਾਰਨਿੰਗ ਹੀ ਮੇਰੀ ਉਹਨਾਂ ਦੇ ਹਸਬੈਂਡ ਦੇ ਨਾਲ ਗੱਲ ਹੋਈ। ਭੈਣ ਇਸ ਵੇਲੇ ਡਿਪਰੈਸ਼ਨ ਦੇ ਵਿੱਚ ਹੈ। ਉਹ ਮਾਰਨਿੰਗ ਛੇ ਵਜੇ ਸੁੱਤੇ ਸੀਗੇ ਤੇ ਮੈਂ ਨੌ ਵਜੇ ਮਾਰਨਿੰਗ ਕਾਲ ਕੀਤਾ ਸੀ ਉਹਨਾਂ ਨੂੰ। ਜਦੋਂ ਵੀ ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ, ਮੈਂ ਅਗਰ ਮੇਰੀ ਇਹ ਵੀਡੀਓ ਮੇਰੀ ਭੈਣ ਤੱਕ ਪਹੁੰਚ ਰਹੀ ਹੈ, ਮੈਂ ਤੁਹਾਨੂੰ ਆਹੀ ਕਹਿਣਾ ਚਾਹਾਂਗੀ ਕਿ ਭੈਣ, ਜਦੋਂ ਮੇਰਾ ਵਿਵਾਦ ਹੋਇਆ ਸੀ ਉਸ ਵੇਲੇ ਤੁਸੀਂ ਸੀਗੇ ਜਿਹੜੇ ਮੇਰੇ ਹੱਕ ਦੇ ਵਿੱਚ ਆ ਕੇ ਖੜੇ ਹੋਏ ਸੀ। ਕਿਸੇ ਪ੍ਰਚਾਰਕ ਦੇ ਅੰਦਰ ਹਿੰਮਤ ਨਹੀਂ ਸੀਗੀ ਸੱਚ ਦੇ ਰਾਹ ਤੇ ਤੁਰਨ ਦੀ ਜਾਂ ਸੱਚ ਬੋਲਣ ਦੀ। ਸਿੱਖਾਂ ਨੂੰ ਇਸ ਕਰਕੇ ਜਾਣਿਆ ਜਾਂਦਾ ਸੀ ਕਿ ਜਦੋਂ ਮੁਗਲ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਤੇ ਹਮਲਾ ਕਰਦੇ ਸੀਗੇ, ਉਹਨਾਂ ਨੂੰ ਮੰਡੀਆਂ ਦੇ ਵਿੱਚ ਵੇਚ ਕੇ ਆਉਂਦੇ ਸੀ, ਤਾਂ ਉਹਨਾਂ ਦੀ ਕੈਦ ਦੇ ਵਿੱਚੋਂ ਸਿੱਖ ਹੀ ਸੀਗੇ ਜਿਹੜੇ ਰਾਤ ਨੂੰ ਬਾਰਾਂ ਵਜੇ ਉੱਥੇ ਜਾ ਕੇ ਮੁਗਲਾਂ ਦੀ ਕੈਦ ਤੋਂ ਛੁਡਵਾ ਕੇ ਲੈ ਕੇ ਆਉਂਦੇ ਸੀ। ਤੇ ਆਹ ਕਾਹਦੇ ਸਿੱਖ ਆ ਜਿਹੜੇ ਅੱਜ ਇੱਕ ਬੀਬੀ ਨੂੰ ਪ੍ਰਚਾਰ ਕਰਨ ਤੋਂ ਰੋਕ ਲਗਾਉਂਦੇ ਆ, ਉਹਦੇ ਪਿੱਛੇ ਗੱਡੀਆਂ ਭਜਾਉਂਦੇ ਆ, ਉਹਨੂੰ ਧਮਕਾਇਆ ਜਾਂਦਾ ਤੇ ਅੱਜ ਮੁੜ ਕੇ ਉਹ ਬਿਆਨ ਦੇਗੀ ਅਗਲੀ। ਪਰ ਉਹਦਾ ਅਸਲ ਮਾਇਨੇ 'ਚ ਜੋ ਉਹਦਾ ਇੱਕ ਇੱਕ ਬੋਲਿਆ ਹੋਇਆ ਬੋਲ, ਅੱਜ ਉਹਦੇ ਇੱਕ ਇੱਕ ਆਂਸੂ ਮੈਂ ਸਮਝ ਪਾ ਰਹੀ ਹਾਂ, ਕਿਉਂਕਿ ਮੈਂ ਵੀ ਉਸ ਚੀਜ਼ ਦੇ ਵਿੱਚੋਂ ਲੰਘੀ ਹਾਂ। ਮੈਨੂੰ ਪਤਾ ਉਹਨੇ ਕਿੰਨਾ ਪਰੇਸ਼ਾਨ ਹੋ ਕੇ ਅੱਜ ਉਹ ਬਿਆਨ ਦਿੱਤਾ ਹੋਊਗਾ।